ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਗੈਰ ਰਾਜਨੀਤਿਕ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਗੈਰ ਰਾਜਨੀਤਿਕ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! 378 ਦਿਨ ਪੂਰੇ ਹੋਣ ਤੇ ਸੜਕਾਂ ਤੇ ਬਹਾਉਣ ਵਾਲੀ ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਹਾਏ ਹਾਏ! ਹਾਏ ਹਾਏ! ਕਿਸਾਨਾਂ ਨਾਲ ਜ਼ੁਲਮ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਦੋਸਤੋ, ਅੱਜ ਅਸੀਂ ਉਸ ਜਗ੍ਹਾ ਤੇ ਖੜੇ ਆ ਕਿ ਜਿਹੜਾ 13 ਫਰਵਰੀ 2024 ਤੋਂ ਲੈ ਕੇ ਔਰ ਅੱਜ 378 ਦਿਨ ਪੂਰੇ ਹੋ ਚੁੱਕੇ ਆ ਲੜਾਈ ਲੜਦਿਆਂ ਨੂੰ। ਔਰ ਪਿਛਲੇ ਸਮੇਂ ਦੇ ਵਿੱਚ ਪੂਰਾ 100 ਸਾਲ ਲੜ ਕੇ ਆਪਣੇ ਵੱਡਿਆਂ ਨੇ ਅੰਗਰੇਜ਼ ਸਰਕਾਰ ਨੂੰ ਬਾਹਰ ਕੱਢਿਆ ਔਰ ਆਪਦੇ ਦੇਸ਼ ਦੀ ਖੁਸ਼ਹਾਲੀ ਵਾਸਤੇ ਔਰ ਦੇਸ਼ ਦੀ ਆਜ਼ਾਦੀ ਲੈ ਕੇ ਆਂਦੀ, ਜਿਹਦੇ ਵਿੱਚ ਬੜੇ ਬੜੇ ਸਿਰਮੌਰ ਆਪਣੇ ਪਹਿਲੇ ਪ੍ਰਧਾਨ ਬਾਬਾ ਸੋਹਣ ਸਿੰਘ ਜੀ ਭਗਨਾ ਹੋਏ, ਬਾਬਾ ਵਿਸਾਖਾ ਸਿੰਘ, ਬਾਬਾ ਜਵਾਲਾ ਸਿੰਘ, ਕਰਤਾਰ ਸਿੰਘ ਸਰਾਭਾ, ਊਧਮ ਸਿੰਘ, ਭਗਤ ਸਿੰਘ ਹੋਣੀ। ਔਰ ਇਹਨਾਂ ਨੇ ਵੱਡੀਆਂ ਲੜਾਈਆਂ ਲੜ ਕੇ, ਕੁਰਬਾਨੀਆਂ ਦੇ ਕੇ ਔਰ ਦੇਸ਼ ਦੀ ਆਜ਼ਾਦੀ ਲੈ ਕੇ ਦਿੱਤੀ। ਔਰ ਉਸ ਆਜ਼ਾਦੀ ਤੋਂ ਬਾਅਦ ਔਰ ਪੂਰੇ 76 ਸਾਲ ਬੀਤ ਚੁੱਕੇ ਆ ਕਿ ਜਿਹੜੇ ਉਹਨਾਂ ਦੇ ਸੁਪਨੇ ਅੱਜ ਵੀ ਅਧੂਰੇ ਪਏ ਨੇ। ਔਰ ਦਿੱਲੀ ਅੰਦੋਲਨ 378 ਦਿਨ ਲੜ ਕੇ ਔਰ ਸਾਡੇ ਸਿਰਸਾ ਸਾਹਿਬ ਲਖਵਿੰਦਰ ਸਿੰਘ ਜੀ ਇਹ ਦੱਸ ਕੇ ਗਏ ਆ ਕਿ ਸਾਡੇ ਉੱਥੇ ਕਿਸਾਨਾਂ ਦੀ ਸ਼ਹਾਦਤ ਹੋਈ, ਜਿਹਦੇ ਵਿੱਚ ਸਾਡੀਆਂ ਮਾਈਆਂ ਦੀ ਸ਼ਹਾਦਤ ਹੋਈ, ਜਿਹਦੇ ਵਿੱਚ ਸਾਡੇ ਬੱਚਿਆਂ ਦੀ ਸ਼ਹਾਦਤ ਹੋਈ ਔਰ ਜਿਹਦੇ ਵਿੱਚ ਸਾਡੇ ਬਜ਼ੁਰਗਾਂ ਦੀ, ਨੌਜਵਾਨਾਂ ਦੀ ਸ਼ਹਾਦਤ ਹੋਈ ਔਰ 750 ਦੇ ਕਰੀਬ ਕਿਸਾਨਾਂ ਦੀ ਸ਼ਹਾਦਤ ਹੋ ਕੇ ਤੇ ਤਿੰਨ ਕਾਲੇ ਕਾਨੂੰਨ ਰੱਦ ਕਰਵਾਏ, ਜਿਹਦੇ ਵਿੱਚ ਦੁਕਾਨਦਾਰ, ਮਜ਼ਦੂਰ, ਛੋਟਾ ਵਪਾਰੀ, ਮੰਡੀਕਰਨ, ਸਾਰਾ ਕੁਝ ਆਜ਼ਾਦ ਕਰਵਾਇਆ। ਪਰ ਕੁਝ ਜਿਹੜਾ ਦੇਸ਼ ਦਾ ਸਿਸਟਮ 76 ਸਾਲਾਂ ਤੋਂ ਚੱਲਦਾ ਆ ਰਿਹਾ, ਸਾਡੇ ਸੂਰਬੀਰ ਯੋਧਿਆਂ ਦੇ ਵੱਡਿਆਂ ਦੀ ਜਿਹੜੀ ਕੁਰਬਾਨੀ ਦਾ ਸੁਪਨਾ ਸੀਗਾ, ਉਹ ਅੱਜ ਤੱਕ ਪੂਰਾ ਨਹੀਂ ਹੋਇਆ ਕਿ ਸਾਡੇ ਦੇਸ਼ ਦਾ ਮਜ਼ਦੂਰ ਖੁਸ਼ਹਾਲ ਹੋਵੇ, ਸਾਡੇ ਦੇਸ਼ ਦਾ ਕਿਸਾਨ ਖੁਸ਼ਹਾਲ ਹੋਵੇ, ਵਪਾਰੀ ਖੁਸ਼ਹਾਲ ਹੋਣ, ਹਰ ਵਰਗ ਖੁਸ਼ਹਾਲ ਹੋਵੇ। ਔਰ ਉਹ 76 ਸਾਲਾਂ 'ਚ ਲੰਮਾ ਸਮਾਂ ਲੋਕ ਲੜੇ, ਪਰ ਅੱਜ ਤੱਕ ਉਹ ਸਿਸਟਮ ਜਿਹੜਾ ਅਜੇ ਤੱਕ ਉਹ ਮੱਧਮ ਪਿਆ ਵਾ, ਉਹ ਸਿਸਟਮ ਦਾ ਸੁਪਨਾ ਜਿਹੜਾ ਉਹਨਾਂ ਨੂੰ ਨਹੀਂ ਮਿਲ ਸਕਿਆ। ਔਰ ਦੂਸਰੀ ਵਾਰ ਫਿਰ ਅੰਦੋਲਨ ਖੋਲ੍ਹਿਆ 13 ਫਰਵਰੀ 2024 ਤੋਂ ਲੈ ਕੇ ਔਰ ਅੱਜ 378 ਦਿਨ ਪੂਰੇ ਖਨੌਰੀ ਮੋਰਚੇ ਦੇ ਵਿੱਚ ਹੋ ਚੁੱਕੇ ਆ, ਜਿਹਦੇ ਵਿੱਚ ਸ਼ੰਭੂ ਬਾਰਡਰ ਤੇ ਮੋਰਚਾ ਵੱਡੇ ਪੱਧਰ ਤੇ ਚੱਲ ਰਿਹਾ, ਰਤਨਪੁਰਾ ਰਾਜਸਥਾਨ ਤੇ ਮੋਰਚਾ ਚੱਲ ਰਿਹਾ, ਖਨੌਰੀ ਮੋਰਚਾ ਚੱਲ ਰਿਹਾ ਔਰ 378 ਦਿਨਾਂ ਬਾਅਦ ਇਹ ਕਿਸਾਨਾਂ ਦਾ ਜਜ਼ਬਾ ਔਰ ਕਿਸਾਨਾਂ ਦਾ ਰੋਸ ਕਿ ਅਸੀਂ 78 ਦਿਨਾਂ ਬਾਅਦ ਫੇਰ ਅਸੀਂ ਉਹਨਾਂ ਯੋਧਿਆਂ ਨੂੰ ਯਾਦ ਕਰਕੇ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ, ਉਹਨਾਂ ਯੋਧਿਆਂ ਨੂੰ ਯਾਦ ਕਰਕੇ ਦਿੱਲੀ ਵਾਲਿਆਂ ਨੂੰ, 750 ਕਿਸਾਨਾਂ ਨੂੰ ਔਰ ਉਹਨਾਂ ਯੋਧਿਆਂ ਨੂੰ ਯਾਦ ਕਰਕੇ ਸਾਡੇ ਸਾਥੀ ਸ਼ੁਭਕਰਨ ਔਰ 42 ਕਿਸਾਨਾਂ ਦੇ ਕਰੀਬ ਇੱਥੇ ਸ਼ੰਭੂ ਔਰ ਖਨੌਰੀ ਮੋਰਚੇ 'ਚ ਸ਼ਹੀਦੀਆਂ ਸ਼ਹਾਦਤਾਂ ਦੇ ਚੁੱਕੇ ਆ, ਜਿਹਦੇ ਸਾਡਾ ਨੌਜਵਾਨ ਸ਼ੁਭਕਰਨ ਸ਼ਹੀਦ ਹੋਇਆ। ਔਰ 378 ਦਿਨ ਦੇਸ਼ ਦੇ ਸਿਸਟਮ ਦੀ ਲੜਾਈ ਲੜਦਿਆਂ ਦੂਸਰੀ ਵਾਰ ਇੱਥੇ ਦਿੱਲੀ ਅੰਦੋਲਨ ਤੋਂ ਬਾਅਦ ਫੇਰ ਇੱਥੇ ਪੂਰੇ ਹੋ ਚੁੱਕੇ। ਮੈਂ ਕਹੂੰਗਾ ਕਿ ਤੀਸਰੀ ਵਾਰ ਬਣਦੇ ਆ। ਪਹਿਲੀ ਵਾਰ ਦੇਸ਼ ਆਜ਼ਾਦ ਹੋਇਆ, ਸਾਡੇ ਵੱਡਿਆਂ ਨੇ ਕਰਾਇਆ, ਤੇ ਦੂਸਰੀ ਵਾਰ ਜਿਹੜਾ ਵਾ ਤਿੰਨ ਕਾਲੇ ਕਾਨੂੰਨ ਰੱਦ ਕਰਾਏ ਔਰ ਤੀਸਰੀ ਵਾਰ 76 ਸਾਲਾਂ ਦਾ ਜਿਹੜਾ ਸੁਪਨਾ, ਉਹਦੇ ਤੇ ਲੜਦਿਆਂ 378 ਦਿਨ ਪੂਰੇ ਹੋ ਚੁੱਕੇ ਆ। ਔਰ ਮੋਦੀ ਸਰਕਾਰ ਦੇ ਖਿਲਾਫ ਜਿਹੜੇ ਆ ਸਾਡੇ ਜਿਹੜੇ ਸਾਥੀ ਆ, ਇਹਨਾਂ ਨੂੰ ਮੈਂ ਕਹੂੰਗਾ ਕਿ ਗੁਰਸਾਹਿਬ ਸਿੰਘ, ਬਾਕੀ ਸਾਰੇ ਸਾਥੀ ਜਿੰਨੇ ਵੀ ਆ, ਸ਼ੇਰਗੜ੍ਹ ਤੋਂ ਆ, ਸੰਗਰੂਰ ਤੋਂ ਆ, ਵੱਖ-ਵੱਖ ਜਿਵੇਂ ਆਪਣੇ ਇੱਧਰ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਥੀ ਸਾਰੇ ਆ ਔਰ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ ਦੇ ਜੁਝਾਰੂ ਯੋਧੇ ਆ ਸਾਰੇ ਹੀ। ਔਰ ਉਸ ਜਗ੍ਹਾ ਦੇ ਵਿੱਚ ਅੱਜ ਜਿਹੜਾ ਵਾ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਜਾ ਰਿਹਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਭਰਾਵੋ, ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਅਤੇ ਕਿਸਾਨ ਮਜ਼ਦੂਰ ਮੋਰਚਾ ਦੋਨਾਂ ਫੋਰਮਾਂ ਵੱਲੋਂ ਜੋ ਐਮਐਸਪੀ ਖਰੀਦ ਗਰੰਟੀ ਕਾਨੂੰਨ ਨੂੰ ਲੈ ਕੇ, ਸਵਾਮੀਨਾਥਨ ਆਯੋਗ, C2+50 ਤੇ ਫਸਲਾਂ ਨੂੰ ਭਾਅ ਨੂੰ ਲੈ ਕੇ, ਕਰਜ਼ਾ ਮਾਫੀ ਨੂੰ ਲੈ ਕੇ, ਕਿਸਾਨਾਂ ਮਜ਼ਦੂਰਾਂ ਦੀ ਨੂੰ ਤੇ ਟੋਟਲ 12 ਮੰਗਾਂ ਨੂੰ, ਭਾਰਤ WTO ਤੋਂ ਬਾਹਰ ਆਵੇ, ਬਿਜਲੀ ਸੋਧ ਬਿੱਲ ਤੇ ਪਰਾਲੀ ਨੂੰ ਜਿਹੜਾ ਹੈ ਪੋਲਿਊਸ਼ਨ ਤੋਂ ਬਾਹਰ ਕੱਢਿਆ ਜਾਵੇ, ਇਹ ਸਾਰੀਆਂ ਮੰਗਾਂ ਨੂੰ ਲੈ ਕੇ 13 ਫਰਵਰੀ ਤੋਂ ਅੰਦੋਲਨ ਚੱਲ ਰਿਹਾ ਹੈ। ਉਸ ਅੰਦੋਲਨ ਨੂੰ ਅੱਜ 378 ਦਿਨ ਹੋ ਗਏ ਨੇ। ਪਹਿਲਾ ਕਿਸਾਨ ਅੰਦੋਲਨ ਜਿਹੜਾ ਤਿੰਨੇ ਕਾਲੇ ਕਾਨੂੰਨਾਂ ਦੇ ਜਿਹੜੀ ਸਰਕਾਰ ਨੇ ਥੋਪੇ ਸੀ, ਉਹਨਾਂ ਨੂੰ ਵਾਪਸ ਕਰਨ ਵਾਸਤੇ 378 ਦਿਨ ਦਿੱਲੀ ਦੀ ਬਰੂਹਾਂ ਤੇ ਲੜਿਆ ਗਿਆ। ਇਹ ਦੂਸਰਾ ਅੰਦੋਲਨ ਜਿਹੜਾ ਸ਼ੰਭੂ, ਖਨੌਰੀ ਅਤੇ ਰਤਨਪੁਰਾ ਤੇ ਚੱਲ ਰਿਹਾ ਹੈ, ਉਹਨੂੰ ਵੀ ਅੱਜ 378 ਦਿਨ ਹੋ ਗਏ ਨੇ। ਪਹਿਲੇ 378 ਦਿਨ ਤੇ ਹੁਣ ਦੇ 378 ਦਿਨਾਂ 'ਚ ਕਿਸਾਨਾਂ ਨੇ ਬਹੁਤ ਕੁਝ ਆਪਣਾ ਗਵਾਇਆ। ਪਹਿਲੇ ਅੰਦੋਲਨ ਦੇ ਵਿੱਚ 26 ਜਨਵਰੀ ਨੂੰ ਨਵਰੀਤ ਸਿੰਘ ਸਾਡਾ ਜਵਾਨ ਗੋਲੀ ਮਾਰ ਕੇ ਸ਼ਹੀਦ ਕੀਤਾ। ਉਸ ਤੋਂ ਬਾਅਦ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਕਿਸਾਨਾਂ ਦੇ ਉੱਪਰ ਗੱਡੀਆਂ ਚੜ੍ਹਾ ਕੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਸਾਥੀ ਨੂੰ ਦਰੜ ਕੇ ਕੁਚਲ ਕੇ ਮਾਰਿਆ। ਦੂਜੀ ਵਾਰ ਜਦੋਂ 13 ਫਰਵਰੀ ਨੂੰ ਸ਼ੁਰੂ ਕੀਤਾ, 13 ਫਰਵਰੀ, 14 ਫਰਵਰੀ ਤੇ 21 ਫਰਵਰੀ 2024 ਨੂੰ ਜਿਹੜਾ ਕਿਸਾਨਾਂ ਦੇ ਉੱਪਰ ਤਸ਼ੱਦਦ ਕੀਤਾ ਹਰਿਆਣੇ ਦੀ ਬਾਰਡਰਾਂ ਤੇ ਰੋਕ ਕੇ, ਸ਼ੰਭੂ ਤੇ ਖਨੌਰੀ ਤੇ, ਭਾਜਪਾ ਸਰਕਾਰ ਵੱਲੋਂ, ਹਰਿਆਣਾ ਦੇ ਸਰਕਾਰ ਵੱਲੋਂ, ਉਹ ਕਿਤੇ ਭੁਲਾਇਆ ਨਹੀਂ ਜਾ ਸਕਦਾ।
ਪੂਰੇ ਅੱਥਰੂ ਗੈਸ ਦੇ ਗੋਲੇ, ਜ਼ਹਿਰੀਲੀਆਂ ਗੈਸਾਂ, ਮੋਟਰ ਇੰਜੈਕਟਰ, SLR ਦੀਆਂ ਗੋਲੀਆਂ, ਰਬੜ ਦੀਆਂ ਗੋਲੀਆਂ ਚਲਾਈਆਂ, ਚਾਰਾਂ ਕਿਸਾਨਾਂ ਦੀਆਂ ਅੱਖਾਂ ਗਈਆਂ। 21 ਤਰੀਕ ਨੂੰ ਸਾਡਾ ਯੁਵਾ ਕਿਸਾਨ ਸ਼ੁਭਕਰਨ ਨੂੰ ਸਿੱਧੀ ਗੋਲੀ ਮਾਰ ਕੇ ਸ਼ਹੀਦ ਕੀਤਾ ਤੇ ਅੱਜ 378 ਦਿਨਾਂ 'ਚ ਪਹੁੰਚ ਗਏ ਹਾਂ। ਅਸੀਂ ਕਹਿਣਾ ਚਾਹੁੰਦੇ ਮੋਦੀ ਸਰਕਾਰ ਨੂੰ ਵੀ ਪਹਿਲੇ 378 ਦਿਨਾਂ ਬਾਅਦ ਵੀ ਅਸੀਂ ਉੱਠੇ ਸੀ ਤੇ ਹੁਣ ਵੀ ਅਸੀਂ ਜਿੰਨੀ ਦੇਰ ਤੱਕ ਸਾਡਾ ਐਮਐਸਪੀ ਖਰੀਦ ਗਰੰਟੀ ਕਾਨੂੰਨ ਨਹੀਂ ਬਣਦਾ, ਦਾਣਾ ਦਾਣਾ ਖਰੀਦ ਜਿਹੜਾ ਫਸਲ ਦਾ ਜਿਹੜਾ ਸਰਕਾਰ ਨਹੀਂ ਚੁੱਕਦੀ, ਉਨੀ ਦੇਰ ਤੱਕ ਅਸੀਂ ਡਟੇ ਰਵਾਂਗੇ। ਸਾਡਾ ਕਿਸਾਨਾਂ ਤੇ ਮਜ਼ਦੂਰਾਂ ਦੀ ਕਰਜ਼ਾ ਮਾਫੀ ਚਾਹੀਦੀ ਹੈ। ਸਾਨੂੰ ਚਾਹੀਦਾ ਹੈ ਜਿਹੜਾ ਭਾਰਤ WTO ਤੋਂ ਬਾਹਰ ਆਏ। ਸਾਨੂੰ ਚਾਹੀਦਾ ਹੈ ਸਵਾਮੀਨਾਥਨ ਆਯੋਗ, ਜਿਹਨੂੰ ਤੁਸੀਂ ਡਾਕਟਰ ਸਵਾਮੀਨਾਥਨ ਨੂੰ ਭਾਰਤ ਰਤਨ ਦਿੱਤਾ ਹੈ, ਉਹਦੇ ਸਿਫਾਰਸ਼ਾਂ ਦੇ ਅਨੁਸਾਰ ਫਸਲਾਂ ਦੇ ਭਾਅ ਤੈਅ ਹੋਣ। ਸਾਨੂੰ ਚਾਹੀਦਾ ਹੈ ਜਿਹੜਾ ਬਿਜਲੀ ਸੋਧ ਬਿੱਲ ਜਿਹੜਾ ਥੋਪਿਆ ਹੈ ਉਸ ਨੂੰ, ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਅੱਜ ਜਿਹੜਾ ਹੈ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਦੋਨਾਂ ਫੋਰਮਾਂ ਵੱਲੋਂ ਖਨੌਰੀ ਮੋਰਚੇ ਦੇ ਉੱਪਰ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਜਾ ਰਿਹਾ, ਜਿਹਨੇ ਪਹਿਲੋਂ ਵੀ ਸਾਨੂੰ 378 ਦਿਨ ਦਿੱਲੀ ਦੇ ਬਰੂਹਾਂ ਤੇ ਬਿਠਾਇਆ ਤੇ ਹੁਣ ਖਨੌਰੀ, ਸ਼ੰਭੂ ਤੇ ਰਤਨਪੁਰਾ ਤੇ ਬਿਠਾ ਰੱਖਿਆ। ਤੇ ਇਹ ਪੂਰੇ ਖਨੌਰੀ ਮੋਰਚੇ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਇਹ ਪੁਤਲਾ ਫੂਕਿਆ ਜਾ ਰਿਹਾ ਹੈ। ਮੈਂ ਬੇਨਤੀ ਕਰੂੰਗਾ ਇੰਦਰਜੀਤ ਸਿੰਘ ਕੋਟਬੁੱਢਾ ਵੀ ਜ਼ਰੂਰ ਇਸ ਦੋ ਸ਼ਬਦ ਕਹਿਣ।